ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੇ ਖੇਤ। ਦਸਾਂ ਗੁਰੂਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਨਿੱਘੀ ਅਤੇ ਪਵਿੱਤਰ ਗੋਦ ਵਿੱਚ ਬੈਠ ਕੇ ਦਸ਼ਮੇਸ਼ ਪਿਤਾ ਜਿਨ੍ਹਾਂ ਨੇ ਆਪਣਾ ਸਰਬੰਸ ਦਾਨ ਕਰਤਾ ਕੌਮ ਦੀ ਖਾਤਰ, ਧਰਮ ਤੇ ਵਿਰਸਾ ਕਲੱਬ ਦੀ ਸਮੁੱਚੀ ਟੀਮ ਵੱਲੋਂ ਇੱਕ ਨਿਮਾਣਾ ਜਿਹਾ ਉਪਰਾਲਾ। ਸੋ ਸਮੁੱਚੀ ਇਸ ਇਲਾਕੇ ਦੀ ਸੰਗਤ ਨੂੰ ਗੁਰੂ ਸਾਹਿਬ ਦੇ ਨਾਲ ਜੋੜਨ ਦੇ ਤਹਿਤ ਇਹ ਸ਼ਹੀਦੀ ਸਮਾਗਮ ਔਰ ਆਪ ਵੱਡੀ ਗਿਣਤੀ ਵਿੱਚ ਆਏ ਗੁਰਾਂ ਦੀ ਸਾਜੀ ਨਵਾਜੀ, ਗੁਰੂ ਸਰੂਪ, ਗੁਰੂ ਖਾਲਸਾ। ਸਾਧ ਸੰਗਤ ਜੀਓ, ਫਤਿਹ ਗਜਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਡੀ ਬੇਨਤੀ ਪ੍ਰਵਾਨ ਕਰਨੀ, ਆਪ ਇੰਨੀ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕੀਤੀ, ਇਸ ਪ੍ਰੋਗਰਾਮ ਨੂੰ ਸਫਲ ਵੀ ਬਣਾਇਆ, ਗੁਰੂ ਜਸ ਗਾਇਨ ਕੀਤਾ। ਕੌਮਾਂ ਉਹੀ ਜ਼ਿੰਦਾ ਰਹਿੰਦੀਆਂ ਨੇ ਜਿਹੜੀਆਂ ਆਪਣੇ ਇਤਿਹਾਸ ਤੋਂ ਜਾਣੂ ਰਹਿੰਦੀਆਂ ਨੇ ਤੇ ਜਾਣੂ ਕਰਾਉਂਦੀਆਂ ਰਹਿੰਦੀਆਂ ਨੇ। ਸੋ ਸਾਡਾ ਸਿੱਖੀ ਦਾ ਸਿਧਾਂਤ ਹਮੇਸ਼ਾ ਹੀ ਪਰਪੱਕ ਰਿਹਾ, ਜਿੱਥੇ ਅਸੀਂ ਆਪਾਂ ਮੀਰੀ ਤੇ ਪੀਰੀ ਦੇ ਨਾਲ ਜੁੜੇ ਰਹੇ ਹਾਂ। ਸੋ ਅੱਜ ਉਸ ਗੱਲ ਦਾ ਸਬੂਤ ਇੰਨੀ ਵੱਡੀ ਗਿਣਤੀ ਦੇ ਵਿੱਚ, ਇੰਨੀ ਵੱਡੀ ਠੰਡ, ਜ਼ਿਆਦਾ ਠੰਡ ਦੇ ਬਾਵਜੂਦ ਵੀ ਆਪ ਆਏ ਹੋ। ਸਮੁੱਚੀ ਕਲੱਬ ਟੀਮ ਤੁਹਾਡੀ ਹਮੇਸ਼ਾ ਰਿਣੀ ਰਹੇਗੀ। ਤੁਹਾਡਾ ਇੱਕ ਇੱਕ ਆਇਆ ਕਦਮ, ਇੱਕ ਇੱਕ ਚੱਲਿਆ ਕਦਮ ਸਾਡੇ ਸਿਰ ਮੱਥੇ ਹੈ। ਸਾਡੇ ਵਿੱਚ ਬਹੁਤ ਹੀ ਮਹਾਨ ਸ਼ਖਸੀਅਤਾਂ ਸਾਡੇ ਇਲਾਕਾ ਦੇ, ਸਾਡੇ ਹਲਕੇ ਦੇ ਐਮਐਲਏ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ, ਸਰਦਾਰ ਬਲਵਿੰਦਰ ਸਿੰਘ ਜੀ ਲਾਇਲਪੁਰੀ, ਸਰਦਾਰ ਰਛਪਾਲ ਸਿੰਘ ਜੀ, ਸਰਦਾਰ ਸੋਹਣ ਸਿੰਘ ਜੀ ਗੋਗਾ, ਕੁਲਾਰ ਸਾਹਿਬ, ਅਰਸ਼ ਬਿੱਲਾ ਜੀ ਅਤੇ ਕੁਝ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਆਪ ਜੀ ਵੱਡੀ ਗਿਣਤੀ ਵਿੱਚ, ਜੇ ਕਿਸੇ ਦਾ ਨਾਮ ਲਿਆ ਗਿਆ ਤਾਂ ਨਾਮ ਨਿਆ ਨਾ ਲਿਆ ਗਿਆ ਤਾਂ ਮੈਨੂੰ ਮਾਫੀ ਦੇਣੀ। ਸੋ ਆਪ ਵੱਡੀਆਂ ਵੱਡੀ ਗਿਣਤੀ ਵਿੱਚ ਭੈਣਾਂ, ਮਾਤਾਵਾਂ, ਬੱਚੇ, ਬਜ਼ੁਰਗ, ਨੌਜਵਾਨ ਜਿੱਥੇ ਸੇਵਾ ਵੀ ਕਰ ਰਹੇ ਹੋ ਆਪ ਵੱਡੀ ਗਿਣਤੀ ਦੇ ਵਿੱਚ, ਔਰ ਸਾਡੇ ਸਹਿਯੋਗੀ ਸੱਜਣ ਜਿਨ੍ਹਾਂ ਨੇ ਇਸ ਸਮਾਗਮ ਨੂੰ ਸਫਲ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਇਆ, ਸਮੁੱਚੀ ਕਲੱਬ ਟੀਮ ਤੁਹਾਡਾ ਸਵਾਗਤ ਕਰਦੀ ਹੈ।
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਗੁਰੂ ਚਰਨਾਂ ਦੇ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਆਓ ਗੁਰੂ ਦੀ ਦਿੱਤੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਹੀ ਭਾਗਾਂ ਵਾਲੇ ਆ ਜਿਹੜੇ ਗੁਰੂ ਦੇ ਚਰਨਾਂ ਦੇ ਵਿੱਚ ਆਪਾਂ ਅੱਜ ਸਾਰੇ ਜੁੜ ਕੇ ਗੁਰੂ ਦੇ ਚਰਨਾਂ ਦੇ ਵਿੱਚ ਸੀਸ ਝੁਕਾ ਕੇ ਗੁਰੂ ਤੋਂ ਆਸ਼ੀਰਵਾਦ ਲੈਣ ਲਈ ਔਰ ਗੁਰੂ ਤੋਂ ਚੜ੍ਹਦੀ ਕਲਾ ਦਾ ਆਸ਼ੀਰਵਾਦ ਲੈਣ ਲਈ ਇੱਥੇ ਇਕੱਠੇ ਹੋਏ ਆ। ਸਾਰਿਆਂ ਨੇ ਬੜੇ ਵਿਸਤਾਰ ਨਾਲ ਦੱਸਿਆ। ਧੰਨ ਇਹਨਾਂ ਦੀ ਕੁਰਬਾਨੀ ਧੰਨ ਇਹ। ਤੇ ਸਿੱਖੀ ਦੇ ਜੇ ਇਤਿਹਾਸ ਨੂੰ ਇਹ ਫੋਲੀਏ ਤਾਂ ਦੁਨੀਆ ਦੇ ਵਿੱਚ ਕਿਸੇ ਵੀ ਧਰਮ ਦੇ ਇਤਿਹਾਸ ਨੂੰ ਫੋਲ ਲਓ, ਐਸੀ ਕੁਰਬਾਨੀ ਐਸਾ ਕਿਸੇ ਵੀ ਧਰਮ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗੀ ਨਹੀਂ, ਕਿਉਂਕਿ ਛੋਟੀਆਂ-ਛੋਟੀਆਂ ਜਿੰਦਾਂ ਨੇ ਜੋ ਜ਼ੁਲਮ ਨਾਲ ਲੜਦੇ ਹੋਏ ਆਪਣੀਆਂ ਜਾਨਾਂ ਲੇਖੇ ਲਾਈਆਂ। ਇਹ ਸਭ ਗੁਰੂ ਦੀ ਕਿਰਪਾ ਵਾ, ਗੁਰੂ ਦਾ ਆਸ਼ੀਰਵਾਦ ਆ। ਗੁਰੂ ਇਸੇ ਤਰ੍ਹਾਂ ਹੀ ਧਰਮ ਤੇ ਵਿਰਸਾ ਕਲੱਬ ਵੱਲੋਂ ਜਿਹੜਾ ਇਹ ਐਡਾ ਵਧੀਆ ਉਪਰਾਲਾ ਮਨਾਇਆ ਗਿਆ ਵਾ, ਗੁਰੂ ਚਰਨਾਂ ਦੇ ਵਿੱਚ ਬੇਨਤੀ ਆਸ਼ੀਰਵਾਦ ਲਿਆ ਗਿਆ ਵਾ, ਗੁਰੂ ਹਮੇਸ਼ਾ ਇਹਨਾਂ ਤੇ ਆਪਣੀ ਕਿਰਪਾ ਬਣਾ ਕੇ ਰੱਖੇ। ਇਸ ਕਲੱਬ ਦੇ ਜਿੰਨੇ ਵੀ ਮੈਂਬਰ ਆ, ਸਾਰਿਆਂ ਨੂੰ ਮੈਂ ਅੱਜ ਦੇ ਦਿਨ ਜਿੱਥੇ ਮੁਬਾਰਕਬਾਦ ਦਿੰਨਾ, ਕਿਉਂਕਿ ਮੁਬਾਰਕਬਾਦ ਤਾਂ ਦਿੰਨਾ ਇਹਨਾਂ ਨੂੰ, ਇਹਨਾਂ ਨੇ ਐਡਾ ਵਧੀਆ ਉਪਰਾਲਾ ਕਰਕੇ ਸਾਨੂੰ ਗੁਰੂ ਦੇ ਚਰਨਾਂ ਦੇ ਵਿੱਚ ਸੀਸ ਝੁਕਾਉਣ ਦਾ ਮੌਕਾ ਦਿੱਤਾ ਵਾ। ਮੈਂ ਇਸ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਸਾਰੀ ਸੰਗਤ ਦੇ ਅੱਗੇ ਸੀਸ ਝੁਕਾ ਕੇ ਗੁਰੂ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਇੱਕ ਬੇਨਤੀ ਹੈ, ਮਾਨਯੋਗ ਜਿੰਨੀ ਵੀ ਸੰਗਤ ਹੈ, ਅਸੀਂ ਉਹ ਤੋਂ ਮਾਫੀ ਮੰਗਦੇ ਹਾਂ, ਸਾਡੇ ਮੁੱਖ ਮਹਿਮਾਨਾਂ ਤੋਂ ਵੀ। ਅਕਾਲ ਤਖਤ ਸਾਹਿਬ ਦਾ ਹੁਕਮ ਹੈ ਵੀ ਸਰੋਪਿਆਂ ਦੀ ਸਰੋਪੇ ਨਹੀਂ ਪਾਉਣੇ, ਸੋ ਅਸੀਂ ਉਹ ਮਰਿਆਦਾ ਨੂੰ ਹੀ ਅਸੀਂ ਕਾਇਮ ਰੱਖਦੇ ਹੋਏ ਉਸ ਮਰਿਆਦਾ ਦੇ ਮੁਤਾਬਕ ਹੀ ਅਸੀਂ ਕਿਸੇ ਨੂੰ ਵੀ ਸਰੋਪਾ ਨਹੀਂ ਭੇਂਟ ਕਰ ਰਹੇ। ਇਸ ਚੀਜ਼ ਦੀ ਮਾਫੀ ਵੀ ਮੰਗਦੇ ਹਾਂ ਸਮੁੱਚੀ ਸੰਗਤ ਤੋਂ। ਦੇਗ ਲੈਣ ਉਪਰੰਤ ਗੁਰੂ ਕੇ ਅਟੁੱਟ ਲੰਗਰ ਵਰਤਣਗੇ, ਸੋ ਸਾਰੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਹੈ ਪ੍ਰਸ਼ਾਦਾ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਦੁੱਧ ਦੇ ਲੰਗਰ ਵੀ ਅਟੁੱਟ ਵਰਤ ਰਹੇ ਨੇ, ਕਿਸੇ ਵੀ ਸੰਗਤ ਤੋਂ ਸੰਗਤ ਨੇ ਬਿਨਾਂ ਪ੍ਰਸ਼ਾਦਾ ਛਕੇ ਜਾਣ ਦੀ ਕਿਰਪਾਲਤਾ ਨਹੀਂ ਕਰਨੀ ਜੀ। ਪਹਿਲਾਂ ਗੁਰੂ ਸਾਹਿਬ ਵਿਦਾ ਹੋਣਗੇ, ਆਪਾਂ ਨੇ ਬੜੀ ਮਰਿਆਦਾ ਦੇ ਨਾਲ ਸਤਿਕਾਰ ਦੇ ਨਾਲ ਗੁਰੂ ਸਾਹਿਬ ਨੂੰ ਵਿਦਾ ਕਰਨਾ। ਉਪਰੰਤ ਇਸੇ ਜਗ੍ਹਾ ਦੇ ਉੱਪਰ ਇਸੇ ਤਰੀਕੇ ਨਾਲ ਆਪਾਂ ਲਾਈਨਾਂ ਸਜ ਕੇ ਲੰਗਰ ਛਕਾਂਗੇ। ਆਪ ਜੀ ਦਾ ਕੋਟਾਨ ਕੋਟ ਧੰਨਵਾਦ, ਜਿੱਥੇ ਗੁਰੂ ਸਾਹਿਬ ਜੀ ਦਾ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟ ਧੰਨਵਾਦ, ਉੱਥੇ ਆਪ ਜੀ ਦਾ ਕੋਟਾਨ ਕੋਟ ਧੰਨਵਾਦ। ਹੁਣ ਮੁੱਖ ਮਹਿਮਾਨ ਜੀ ਸਾਡੇ ਜੋ ਰਾਗੀ ਸਿੰਘ ਨੇ ਉਹਨਾਂ ਨੂੰ ਸਨਮਾਨਿਤ ਕਰਨਗੇ, ਨਾਲ ਹੀ ਨਾਲ ਅਸੀਂ ਗੁਰੂ ਸਾਹਿਬ ਨੂੰ ਵਿਦਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਜਾਓ ਅੱਗੇ,
ਪ੍ਰਧਾਨ ਜੀ ਆਓ, ਆਓ ਜੀ,
ਆਓ ਜੀ, ਨਾਲ ਆਓ ਜੀ, ਨਾਲ ਆਓ ਜੀ, ਤੁਸੀਂ ਨਾਲ ਆਓ ਜੀ।
ਆਜੋ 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 ਨਾ।
ਬੋਲੇ ਸੋ ਨਿਹਾਲ।
ਕੋਈ ਨੀ, ਕੋਈ ਨੀ। ਸਤਿ ਸ੍ਰੀ ਅਕਾਲ।
ਸਤਨਾਮ ਵਾਹਿਗੁਰੂ, ਸਤਨਾਮ।